ਸੋ ਸਤਿ ਸਤਿ ਸ਼੍ਰੀ ਅਕਾਲ ਸਾਥੀਓ, G N D S academy YouTube channel ਤੇ ਤੁਹਾਡਾ ਸਵਾਗਤ ਕਰਦੇ ਹਾਂ। ਤੁਹਾਡੇ ਲਈ ਵੱਡੀ update ਲੈ ਕੇ ਆਏ ਹਾਂ ਜੀ। ਵਿਭਾਗ ਦੇ ਵੱਲੋਂ ਮਾਸਟਰ ਕੇਡਰ ਤੇ ਪ੍ਰਾਇਮਰੀ ਸਕੂਲ ਟੀਚਰ ਦੀਆਂ ਅਸਾਮੀਆਂ ਦੇ ਲਈ notification ਜਾਰੀ ਹੋਇਆ ਹੈ। ਸੋ ਪੇਪਰ ਹੈ ਜਿਹੜਾ, ਉਸ ਦੇ ਸੰਬੰਧ ਤੇ notification ਹੈ ਕਿ ਕਦੋਂ ਹੋਣ ਜਾ ਰਿਹਾ ਹੈ। ਇਹ ਨੋਟਿਸ ਹੈ ਜਿਹੜਾ ਤੁਹਾਡਾ notification ਸਾਥੀਓ, ਪਬਲਿਕ ਨੋਟਿਸ ਜਿਹੜਾ ਹੈ, ਇਸ ਦੇ ਵਿੱਚ ਪ੍ਰਾਇਮਰੀ ਕਾਡਰ ਦੀਆਂ ਜਿਹੜੀਆਂ ਤਿੰਨ ਸੌ ਤੇ ਤਰਾਨਵੇਂ ਅਸਾਮੀਆਂ ਦਾ ਜਿਹੜਾ notification ਜਾਰੀ ਹੋਇਆ ਸੀ ਇੱਕੀ ਸੱਤ ਪੱਚੀ ਨੂੰ। ਸੋ ਉਸ ਦੇ ਵਿੱਚ ਜਿਹੜਾ ਸਿਲੇਬਸ ਆ ਉਸ ਦਾ ਤੁਹਾਡਾ ਪੈਟਰਨ ਦਾ, ਉਹ ਤਿੰਨ ਦਸ ਪੱਚੀ ਨੂੰ ਅਪਲੋਡ ਕਰ ਦਿੱਤਾ ਸੀ ਵਿਭਾਗ ਨੇ ਆਪਣੀ ਵੈਬਸਾਈਟ ਤੇ। ਤੇ ਇਹਦੇ ਵਿੱਚ ਸਾਥੀਓ, ਤੁਹਾਡਾ ਅਸਾਮੀਆਂ ਭਰਨ ਦੇ ਲਈ ਲਿਖਤੀ ਪੇਪਰ ਪਾਰਟ ਇੱਕ ਪੰਜਾਬੀ ਭਾਸ਼ਾ ਕੁਆਲੀਫਾਈਂਗ ਟੈਸਟ, ਜਿਹਦੇ ਵਿੱਚ ਤੁਹਾਨੂੰ ਸੌ ਅੰਕ ਦਾ ਪੇਪਰ ਦੇਖਣ ਨੂੰ ਮਿਲੂਗਾ ਤੇ ਪੰਜਾਹ ਪ੍ਰਤੀਸ਼ਤ ਲੈਣੇ ਹੋਣਗੇ, ਮਤਲਬ ਪੰਜਾਹ ਨੰਬਰ ਲੈਣੇ ਜ਼ਰੂਰੀ ਹੋਣਗੇ। ਤੇ ਨਾਲ ਦੀ ਨਾਲ ਪੇਪਰ ਦੂਜਾ, ਉਹ ਵੀ ਸੌ ਅੰਕ ਦਾ ਦੇਖਣ ਨੂੰ ਮਿਲੂਗਾ, ਸੋਲਾਂ ਗਿਆਰਾਂ ਪੱਚੀ ਨੂੰ ਹੋਣਾ ਹੈ ਤੁਹਾਡਾ ਪੇਪਰ, ਇੱਕੋ ਸੈਟਿੰਗ ਦੇ ਵਿੱਚ, ਗੁਰੂ ਨਾਨਕ ਦੇਵ ਯੂਨੀਵਰਸਿਟੀ ਅੰਮ੍ਰਿਤਸਰ। ਵੱਡੀ update, G N D U ਲੈ ਰਹੀ ਤੁਹਾਡਾ ਪੇਪਰ ਇਹ। ਤੇ ਨਤੀਜਾ ਜਿਹੜਾ ਹੈਗਾ ਜੀ, ਅਲੱਗ-ਅਲੱਗ ਘੋਸ਼ਿਤ ਕੀਤਾ ਜਾਊਗਾ। ਪੇਪਰਾਂ ਦੇ ਲਈ ਐਡਮਿਟ ਕਾਰਡ, ਪ੍ਰੀਖਿਆ ਦਾ ਸਮਾਂ ਅਤੇ ਪ੍ਰੀਖਿਆ ਕੇਂਦਰਾਂ ਬਾਰੇ ਆਪ ਨੂੰ ਪਬਲਿਕ ਨੋਟਿਸ ਰਾਹੀਂ ਸੂਚਿਤ ਕਰ ਦਿੱਤਾ ਜਾਊਗਾ। ਸਾਥੀਓ, ਬਹੁਤ ਵੱਡੀ update ਹੈ, ਜੁੜ ਜਾਓ ਜਲਦੀ ਤੋਂ ਜਲਦੀ। ਸੋ ਸੋਲਾਂ ਗਿਆਰਾਂ ਨੂੰ ਤੁਹਾਡਾ ਈਟੀਟੀ ਕਾਡਰ ਦਾ ਪ੍ਰਾਇਮਰੀ ਟੀਚਰ ਦੇ ਜਿਹੜੇ ਸਪੈਸ਼ਲ ਐਜੂਕੇਟਰ ਟੀਚਰ ਨੇ, ਉਹਨਾਂ ਦਾ ਪੇਪਰ ਹੋਣ ਜਾ ਰਿਹਾ ਜੀ। ਸੋ ਜਲਦ ਮਿਲਦੇ ਹਾਂ ਆਪਾਂ ਨਵੀਂ ਜਾਣਕਾਰੀ ਦੇ ਨਾਲ। ਜਿਹੜੇ ਸਾਥੀ ਸਾਡੇ ਕੋਲੋਂ ਪੰਜਾਬੀ ਪੇਪਰ ਏ ਦੀ ਤਿਆਰੀ ਕਰ ਰਹੇ ਨੇ ਫ੍ਰੀ ਦੇ ਵਿੱਚ, ਆਪਣੀ ਕਲਾਸ ਸਾਢੇ ਗਿਆਰਾਂ ਵਜੇ ਹੁੰਦੀ ਹੈ ਬਈ, ਕਲਾਸ ਨੂੰ ਜ਼ਰੂਰ ਦੇਖਿਆ ਕਰੋ। ਟੌਪਿਕ ਵਾਈਜ਼ ਆਪਾਂ ਐਮ ਸੀ ਕਿਊ ਕਰ ਰਹੇ ਹਾਂ, ਸੋ ਤੁਹਾਡੇ ਲਈ ਬੜੀ ਵੱਡੀ ਪੱਧਰ ਤੇ ਸਹਾਈ ਹੋਣ ਵਾਲੇ ਨੇ ਉਹ ਐਮ ਸੀ ਕਿਊ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। Thanks for watching.